ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਆਪ ਸਭ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਬਹੁਤ-ਬਹੁਤ ਸਵਾਗਤ ਆ। ਕਾਫੀ ਸਮਾਂ ਹੋ ਗਿਆ ਕਿ ਤੁਹਾਡੇ ਰੂਬਰੂ ਨਹੀਂ ਹੋ ਸਕੇ, ਇੱਕ ਚੰਗੇ ਟੌਪਿਕ ਦੀ ਤਲਾਸ਼ ਦੇ ਵਿੱਚ ਸੀ ਤੇ ਕੁਝ ਮਜਬੂਰੀ ਸੀ ਜਿਸ ਦੀ ਵਜ੍ਹਾ ਕਰਕੇ ਮੈਂ ਵੀਡੀਓ ਲੌਂਗ ਵੀਡੀਓ ਨਹੀਂ ਬਣਾ ਸਕਿਆ। ਸੋ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਨਵਾਂ ਟੌਪਿਕ ਲੈ ਕੇ ਹਾਜ਼ਰ ਹਾਂ ਤੇ ਇਹ ਟੌਪਿਕ ਥੋੜਾ ਇੰਟਰਸਟਿੰਗ ਵੀ ਆ ਔਰ ਜਾਣਕਾਰੀ ਨਾਲ ਭਰਪੂਰ ਵੀ ਆ। ਉਹ ਕਿਵੇਂ ਹੈ ਜੀ? ਕਿਉਂਕਿ ਅੱਜ ਦਾ ਜਿਹੜਾ ਟੌਪਿਕ ਆ ਉਹ ਹੈਗਾ ONLINE PAYMENTS ਦੇ ਨਾਲ। ਤੇ ਹੁਣੇ ਰੀਸੈਂਟਲੀ ਪਿੱਛੇ ਇੱਕ ਅਗਸਤ, ਥੋੜੇ ਦੋ ਚਾਰ ਦਿਨ ਪਹਿਲਾਂ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜੀਆਂ ਕਿ U P I payments ਜਿਹੜੀਆਂ ਕਿ N P C I ਦੇ ਥਰੂ ਹੁੰਦੀਆਂ ਨੇ, ਤਾਂ N P C I ਨੇ ਕੁਝ ਨਵੇਂ ਰੂਲ, ਕੋਈ ਨਵੇਂ ਨਿਯਮ ਨੇ ਜਿਹੜੇ ਉਹ ਲਾਗੂ ਕੀਤੇ ਨੇ, ਤੇ ਉਹ ਕੀ ਨੇ ਉਸ ਦੇ ਬਾਰੇ ਚ ਆਪਾਂ ਨੇ ਅੱਜ ਗੱਲਬਾਤ ਕਰਨੀ ਆ। ਕੁਝ ਡਾਊਟਸ ਸੀ ਬਹੁਤ ਸਾਰੇ ਲੋਕਾਂ ਦੇ ਕਿ ਪਹਿਲਾਂ ਇੱਕ ਹਊਆ ਬਣਿਆ ਹੋਇਆ ਸੀ ਕਿ ਅਗਰ ਦੋ ਹਜ਼ਾਰ ਤੋਂ ਜ਼ਿਆਦਾ ਪੇਮੈਂਟ ਹੋਏਗੀ ਤਾਂ G S T ਲਾਗੂ ਹੋਏਗਾ, ਤਾਂ ਕੀ ਹੋਏਗਾ, ਤੇ ਉਹਨਾਂ ਪੇਮੈਂਟਸ ਨੂੰ ਅਸੀਂ ਕਿਸ ਤਰ੍ਹਾਂ ਕਰਾਂਗੇ, ਕਿਸ ਤਰ੍ਹਾਂ ਰਿਸੀਵ ਕਰਾਂਗੇ ਜਾਂ ਕਿਸ ਤਰ੍ਹਾਂ ਕਿਸੇ ਨੂੰ ਪੇ ਕਰਾਂਗੇ। N P C I ਨੇ ਕਲੀਅਰ ਕਰ ਦਿੱਤਾ। ਆਪਾਂ ਉਸ ਦੇ ਬਾਰੇ ਚ ਅੱਜ ਗੱਲ ਕਰਾਂਗੇ ਆਪਣੀ ਇਸ ਵੀਡੀਓ ਦੇ ਵਿੱਚ। ਸੋ ਚਲਦੇ ਚਲਦੇ ਸਾਰੇ ਜਾਣੇ ਆਪਣੀ ਇਸ ਵੀਡੀਓ ਨੂੰ ਅੱਜ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਜਾਣਕਾਰੀ ਸਭ ਤੱਕ ਪਹੁੰਚ ਸਕੇ। ਤੇ ਆਓ ਵਧਦੇ ਆਪਾਂ ਆਪਣੀ ਵੀਡੀਓ ਦੇ ਵੱਲ, ਬਣੇ ਰਹੋ ਸਾਡੇ ਨਾਲ। ਇਸ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ U P I ਹੈ ਕੀ। U P I ਦੀ ਫੁੱਲ ਫਾਰਮ ਹੈ ਯੂਨੀਫਾਈਡ ਪੇਮੈਂਟਸ ਇੰਟਰਫੇਸ। ਆਪਾਂ ਨੂੰ ਸਭ ਨੂੰ ਪਤਾ ਕਿ U P I payments ਨੇ ਜਿਹੜੀਆਂ ਕੁਝ ਐਪਸ ਨੇ ਉਹਨਾਂ ਦੇ ਥਰੂ ਹੁੰਦੀਆਂ ਨੇ, ਜਿਵੇਂ ਕਿ Google Pay, PhonePe, Paytm। ਹੁਣ ਇਹਨਾਂ ਦੇ ਵਿੱਚ ਕੀ ਹੁੰਦਾ ਕਿ ਆਪਣੀ I D ਬਣਦੀ ਆ ਔਰ ਇਹ I D ਆਪਾਂ ਆਪਣੀ ਬੈਂਕ ਦੇ ਨਾਲ ਅਟੈਚ ਕਰਦੇ ਆ, ਮਤਲਬ ਉਹਨਾਂ ਤੋਂ ਵੈਰੀਫਾਈ ਕਰਵਾਉਂਦੇ ਆ। ਤਾਂ ਕਈਆਂ ਦੀ H D F C bank ਨਾਲ ਹੁੰਦੀ, ਕਿਸੇ ਦੀ S B I bank ਦੇ ਨਾਲ ਹੁੰਦੀ ਹੈ, ਮਤਲਬ ਮਲਟੀਪਲ ਬੈਂਕਸ ਨੇ ਜਿਹੜੀਆਂ ਉਹ U P I ਦੇ ਥਰੂ ਵੈਰੀਫਾਈਡ ਹੁੰਦੀਆਂ ਨੇ ਤੇ ਇਹਨਾਂ ਐਪ ਦੇ ਥਰੂ ਆਪਣਾ ਨੈਟਵਰਕ, ਆਪਣਾ ਕੰਮ ਚਲਾਉਂਦੀਆਂ ਨੇ। ਔਰ ਜਦੋਂ ਵੀ ਇਹ ਪੇਮੈਂਟ ਹੁੰਦੀਆਂ ਨੇ, ਇਸ ਪੇਮੈਂਟ ਨੂੰ ਜਿਹੜੀ ਕਿ ਆਪਾਂ ਕਿਤੇ ਕਿਸੇ ਨੂੰ ਭੇਜਦੇ ਹਾਂ ਜਾਂ ਕਿਸੇ ਤੋਂ ਰਿਸੀਵ ਕਰਦੇ ਹਾਂ ਇਹਨਾਂ ਐਪਸ ਦੇ ਰਾਹੀਂ, ਤਾਂ ਇਹਨਾਂ ਨੂੰ ਇੱਕ ਇਸ ਤਰ੍ਹਾਂ ਦੀ ਐਪ ਆ ਜਿਹੜੀਆਂ ਇਹ ਮਲਟੀਪਲ ਬੈਂਕਸ ਨੂੰ ਕੰਟਰੋਲ ਕਰਦੀ ਆ, ਉਹਨਾਂ ਦੇ ਪੇਮੈਂਟਸ ਨੂੰ ਪਹੁੰਚਾਉਣ ਵਿੱਚ ਮਦਦ ਕਰਦੇ ਆ, ਜਿਹਨੂੰ ਕਿ N P C I ਕਹਿੰਦੇ ਨੇ। ਤੇ ਇਸ ਦੀ ਫੁੱਲ ਫਾਰਮ ਹੈ National Payments Corporation of India. ਤਾਂ ਇਹ ਇੱਕ ਇਸ ਤਰ੍ਹਾਂ ਦੀ ਐਪ ਆ ਜਿਹੜੀਆਂ ਸਾਰੀਆਂ ਬੈਂਕਸ ਦੇ ਅਮਾਉਂਟ ਨੂੰ ਕੰਟਰੋਲ ਕਰਦੀਆਂ ਨੇ ਤੇ ਇਹਨਾਂ ਨੇ ਹੀ ਇਹ ਅੱਗੇ ਰੂਲ ਪਾਸ ਕੀਤਾ ਜਿਹੜੇ ਕਿ ਹੁਣ ਇੱਕ ਅਗਸਤ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋਏ ਨੇ। ਤਾਂ ਇਹਨਾਂ ਨੇ ਦੇਖਿਆ ਕਿ ਬਹੁਤ ਸਾਰੀਆਂ ਪ੍ਰੋਬਲਮਸ ਨੇ ਲੋਕਾਂ ਨੂੰ ਫੇਸ ਕਰਨੀਆਂ ਪੈਂਦੀਆਂ ਸੀ ਕਿ ਕਿਸੇ ਦੀ ਪੇਮੈਂਟ ਰੁਕ ਗਈ, ਕਿਸੇ ਦੀ ਫਸ ਗਈ, ਪੇਮੈਂਟ ਪਹੁੰਚੀ ਨਹੀਂ ਹੈ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਚੱਲ ਰਿਹਾ ਕਿ ਸਾਡੀ ਪੇਮੈਂਟ ਉੱਥੇ ਪਹੁੰਚੀ ਹੈ ਕਿ ਨਹੀਂ ਪਹੁੰਚੀ, ਬਟ ਉਹਨਾਂ ਦੇ ਬੈਂਕਸ ਦੇ ਵਿੱਚੋਂ ਕੱਟ ਗਈ ਹੈ। ਤਾਂ ਕਾਫੀ ਸਮਾਂ ਲੱਗ ਜਾਂਦਾ ਸੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਹੀ ਕਰਨ ਦੇ ਲਈ। ਤਾਂ ਉਹਨਾਂ ਨੇ ਕੁਝ ਰੂਲ ਪਾਸ ਕੀਤੇ ਨੇ ਤਾਂ ਜੋ ਇਹ ਪੇਮੈਂਟਸ ਨੇ ਜਿਹੜੀਆਂ ਸਹੀ ਟਾਈਮ ਤੇ ਘੱਟ ਸਮੇਂ ਦੇ ਵਿੱਚ ਟਰਾਂਸਫਰ ਹੋ ਸਕਣ। N P C I ਹੈ ਜਿਹੜੀ, ਉਹਨੂੰ ਮਹਿਸੂਸ ਹੋਇਆ ਲੋਕਾਂ ਦੀਆਂ ਪ੍ਰੋਬਲਮਸ ਨੇ ਜਿਹੜੀਆਂ ਉਹਨਾਂ ਦੇ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ ਕਿ ਉਹ ਲੋਕਾਂ ਦੀਆਂ U P I ਦੇ ਥਰੂ ਜਿੰਨੀਆਂ ਟ੍ਰਾਂਜੈਕਸ਼ਨਸ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਸੀ ਜਿਹੜੀਆਂ ਉਹ ਰਸਤੇ 'ਚ ਹੀ ਰਹਿ ਜਾਂਦੀਆਂ ਸੀ, ਮਤਲਬ ਪੇਮੈਂਟ ਆ ਜਿਹੜੀ ਉਹ ਦੂਸਰੀ ਤਰਫ ਹੁੰਦੀ ਨਹੀਂ ਸੀ, ਇਹਨਾਂ ਦਾ ਬੈਲੈਂਸ ਆ ਜਿਹੜਾ ਆਮ ਇਨਸਾਨ ਦਾ ਉਹ ਘਟ ਜਾਂਦਾ ਸੀ। ਤਾਂ ਇਹ ਸਾਰੀਆਂ ਦਿੱਕਤਾਂ ਜਿਹੜੀਆਂ ਉਹਨਾਂ ਦੇ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ ਤਾਂ ਉਹਨਾਂ ਨੂੰ ਪਤਾ ਚੱਲਿਆ ਕਿ ਸਾਡਾ ਜੋ ਸਰਵਰ ਹੈ, N P C I ਦਾ ਜੋ ਸਰਵਰ ਹੈ, ਉਹਦੇ ਉੱਪਰ ਫਾਲਤੂ ਦਾ ਲੋਡ ਬਹੁਤ ਜ਼ਿਆਦਾ ਹੁੰਦਾ। ਉਹ ਕਿਸ ਤਰ੍ਹਾਂ ਦਾ ਸੀ? ਤਾਂ ਉਹਨਾਂ ਨੇ ਦੇਖਿਆ ਕਿ ਲੋਕੀ ਬਾਰ-ਬਾਰ ਆਪਣਾ ਬੈਲੈਂਸ ਚੈੱਕ ਕਰਦੇ ਨੇ, ਤਾਂ ਉਹ ਛੋਟੇ-ਛੋਟੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਦਾ ਇਹਨਾਂ ਦੇ ਸਰਵਰ ਦੇ ਉੱਪਰ ਫਾਲਤੂ ਦਾ ਬੋਝ ਰਹਿੰਦਾ ਸੀ। ਤਾਂ ਉਹਨਾਂ ਨੇ ਇਸ ਲਿਮਟ ਨੂੰ ਘਟਾ ਦਿੱਤਾ। ਉਹਨਾਂ ਨੇ ਕਰ ਦਿੱਤਾ ਕਿ ਇੱਕ ਇਨਸਾਨ ਆ ਜਿਹੜਾ ਉਹ ਦਿਨ ਦੇ ਵਿੱਚ ਪੰਜਾਹ ਵਾਰ ਬੈਲੈਂਸ ਚੈੱਕ ਕਰ ਸਕਦਾ ਆਪਣਾ। ਪਰ ਆਪਾਂ ਇੱਕ ਆਮ ਆਦਮੀ ਦੇ ਨਜ਼ਰੀਏ ਦੇ ਤੌਰ ਤੇ ਦੇਖੀਏ ਤਾਂ ਆਪਣੇ ਅਕਾਊਂਟ ਦੇ ਵਿੱਚ ਇੱਕ ਦਿਨ ਦੇ ਵਿੱਚ ਪੰਜਾਹ ਵਾਰ ਬੈਲੈਂਸ ਆ ਜਿਹੜਾ ਬਹੁਤ ਘੱਟ ਲੋਕੀ ਦੇਖਦੇ। ਬਟ ਇਹ ਜਿਹੜੀ ਸਭ ਤੋਂ ਵੱਡੀ ਦਿੱਕਤ ਆ ਰਹੀ ਸੀ ਉਹ ਇਹਨਾਂ ਨੂੰ ਆ ਰਹੀ ਸੀ ਜਿਹੜੇ ਵੱਡੇ ਟ੍ਰੇਡਰ ਜਾਂ ਫ੍ਰੀ ਲੈਂਸਰ ਨੇ, ਉਹ ਲੋਕ ਬਾਰ-ਬਾਰ ਆਪਣੀਆਂ ਪੇਮੈਂਟ ਕਰਨ ਤੋਂ ਬਾਅਦ ਬੈਲੈਂਸ ਆ ਜਿਹੜਾ ਉਹ ਚੈੱਕ ਕਰਦੇ ਸੀ। ਤਾਂ ਉਹਨਾਂ ਲੋਕਾਂ ਦਾ ਸਭ ਤੋਂ ਜ਼ਿਆਦਾ ਇਹਨਾਂ ਦੇ ਉੱਪਰ ਫਾਲਤੂ ਦਾ ਬਰਡਨ ਆ ਜਿਹੜਾ ਇਹਨਾਂ ਦੇ ਸੌਫਟਵੇਅਰ ਦੇ ਉੱਪਰ ਰਹਿੰਦਾ ਸੀ। ਤਾਂ ਉਹਨਾਂ ਨੇ ਇਸ ਲਿਮਟ ਨੂੰ ਘਟਾ ਕੇ ਪੰਜਾਹ ਵਾਰੀ ਕਰ ਦਿੱਤਾ ਹੈ। N P C I ਨੇ ਇੱਕ ਹੋਰ ਕੰਮ ਕੀਤਾ ਆਟੋ ਪੇਮੈਂਟਸ ਦਾ। ਉਹਨਾਂ ਨੇ ਕੀ ਕੀਤਾ ਹੈ ਕਿ ਇੱਕ ਟਾਈਮ ਸਲੋਟ ਦੇ ਦਿੱਤਾ ਕਿ ਇੰਨੇ ਟਾਈਮ ਸਲੋਟ ਦੇ ਅੰਦਰ ਤੁਸੀਂ ਆਟੋ ਪੇਮੈਂਟ ਆ ਜਿਹੜੀ ਉਹ ਕਰ ਸਕਦੇ ਹੋ, ਪਰ ਉਸ ਟਾਈਮ ਸਲੋਟ ਦੇ ਵਿੱਚ ਅਗਰ ਕੋਈ ਆਪਣੀ ਪੇਮੈਂਟ ਨਹੀਂ ਕਰ ਪਾ ਰਿਹਾ, ਉਸ ਦੀ ਪੇਮੈਂਟ ਆਟੋਮੈਟਿਕਲੀ ਨੈਕਸਟ ਡੇ ਦੇ ਨੈਕਸਟ ਜਿਹੜੇ ਆਟੋ ਪੇਮੈਂਟ ਆਵਰਸ ਹੋਣਗੇ ਉਹਨਾਂ ਦੇ ਵਿੱਚ ਪੇਮੈਂਟ ਆ ਜਿਹੜੀ ਹੋਏਗੀ, ਮਤਲਬ ਡਿਲੇ ਹੋ ਸਕਦੀ। ਤੇ ਇਸ ਤੋਂ ਪਹਿਲਾਂ ਇਹ ਹੁੰਦਾ ਸੀ ਕਿ ਆਟੋ ਪੇਮੈਂਟ ਆ ਜਿਹੜੀ ਚੌਵੀ ਘੰਟੇ ਦੇ ਵਿੱਚ ਕਦੇ ਵੀ ਕਿਸੇ ਵੀ ਵਕਤ ਆ ਜਿਹੜੀ ਹੋ ਜਾਂਦੀ ਸੀ। ਆਟੋ ਪੇਮੈਂਟਸ ਉਹ ਕਿਸ ਤਰ੍ਹਾਂ ਦੀਆਂ ਹੁੰਦੀਆਂ? ਜਿਵੇਂ ਕਿਸੇ ਨੇ ਈ ਐਮ I ਪੇ ਕਰਨੀ ਆ ਤਾਂ ਉਸ ਦੀ ਆਟੋ ਪੇਮੈਂਟ ਲੱਗੀ ਹੁੰਦੀ ਸੀ। ਕਿਸੇ ਨੇ ਆਪਣੇ O T T platform ਦੀ ਸਬਸਕ੍ਰਿਪਸ਼ਨ ਨੂੰ ਬਚਾ ਕੇ ਰੱਖਣਾ ਤਾਂ ਜਦੋਂ ਟਾਈਮ ਪੂਰਾ ਹੁੰਦਾ ਤਾਂ ਉਹਦੀ, ਤਾਂ ਇਸ ਤਰ੍ਹਾਂ ਦੀਆਂ ਪੇਮੈਂਟਸ ਜਿਹੜੀਆਂ ਉਹ ਕਦੇ ਵੀ ਗਲਤ। ਉਹਨਾਂ ਨੂੰ ਲੱਗਦਾ ਸੀ ਕਿ ਚੌਵੀ ਘੰਟੇ ਸਾਡੇ ਇਸ ਸੌਫਟਵੇਅਰ ਦੇ ਉੱਪਰ ਓਵਰਲੋਡ ਰਹਿੰਦਾ। ਤਾਂ ਉਹਨਾਂ ਨੇ ਕੀ ਕੀਤਾ ਕਿ ਆਟੋ ਪੇਮੈਂਟਸ ਦੇ ਲਈ ਇੱਕ ਟਾਈਮ ਸਲੋਟ ਰੱਖਤਾ ਕਿ ਇਸ ਟਾਈਮ ਸਲੋਟ ਦੇ ਵਿੱਚ ਹੀ ਤੁਸੀਂ ਆਪਣੀ ਆਟੋ ਪੇਮੈਂਟ ਆ ਜਿਹੜੀ ਉਹ ਕਰ ਸਕਦੇ ਹੋ। ਪਰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਐਪਸ ਨੇ ਜਿਹੜੀਆਂ ਕਿ ਰਿਮਾਈਂਡ ਕਰਵਾਉਂਦੀਆਂ ਨੇ ਕਿ ਤੁਹਾਡਾ ਟਾਈਮ ਆ ਗਿਆ ਤਾਂ ਇਸ ਦੇ ਵਿੱਚ ਤੁਸੀਂ ਆਪਣੀ ਪੇਮੈਂਟ ਕਰ ਦਿਓ। ਤਾਂ ਉਸ ਤਰ੍ਹਾਂ ਦੀਆਂ ਆਟੋ ਪੇਮੈਂਟਸ ਨੇ ਜਿਹੜੀਆਂ ਉਹ ਈਜ਼ੀ ਹੋ ਜਾਣ ਤਾਂ ਉਸ ਦਾ ਇੱਕ ਟਾਈਮ ਸਲੋਟ ਦਿੱਤਾ। ਪਰ ਇਹਦੇ ਵਿੱਚ ਇੱਕ ਚੀਜ਼ ਦਾ ਖਿਆਲ ਰੱਖਣਾ ਪੈਣਾ ਕਿ ਅਗਰ ਤੁਹਾਡੇ ਯਾਦ ਨਹੀਂ ਰਹਿੰਦਾ ਤਾਂ ਬਹੁਤ ਸਾਰੀਆਂ ਐਪਸ ਇਸ ਤਰ੍ਹਾਂ ਦੀਆਂ ਨੇ ਜਿਹੜੀਆਂ ਕਿ ਤੁਹਾਨੂੰ ਰਿਮਾਈਂਡ ਕਰਵਾਉਂਦੀਆਂ ਨੇ ਕਿ ਤੁਹਾਡਾ ਇਹ ਟਾਈਮ ਆ ਗਿਆ ਤੇ ਤੁਸੀਂ ਆਪਣਾ ਰੀਚਾਰਜ, ਆਪਣੀ ਈ ਐਮ I, ਜੋ ਵੀ ਤੁਹਾਡਾ ਕੰਮ ਆ, ਤੁਸੀਂ ਆਪਣੀ ਪੇਮੈਂਟ ਆ ਜਿਹੜੀ ਇਸ ਟਾਈਮ ਸਲੋਟ ਦੇ ਵਿੱਚ ਕਰ ਦਿਓ। ਤਾਂ ਇਹ ਕੰਮ ਕੀਤਾ ਤਾਂ ਜੋ ਉਹਨਾਂ ਦੇ ਸੌਫਟਵੇਅਰ ਦੇ ਉੱਪਰ ਚੌਵੀ ਘੰਟੇ ਜਿਹੜਾ ਉਹ ਬਰਡਨ ਨਾ ਰਹੇ, ਉਹ ਓਵਰਲੋਡ ਨਾ ਰਹੇ ਤੇ ਲੋਕਾਂ ਦੀਆਂ ਜਿਹੜੀਆਂ ਪੇਮੈਂਟਸ ਫਸ ਰਹੀਆਂ ਸੀ ਚ ਨਾ ਫਸਣ ਤੇ ਉਹ ਈਜ਼ੀਲੀ ਟਰਾਂਸਫਰ ਹੋ ਸਕੇ। ਤੀਜਾ ਇੱਕ ਪੁਆਇੰਟ ਹੋਰ ਸੀ, ਤਾਂ ਹੁਣ ਇਹ ਚੀਜ਼ ਸੁਣਨ ਦੇ ਵਿੱਚ ਆ ਰਹੀ ਸੀ ਕਿ ਸ਼ਾਇਦ ਅਗਰ ਤੁਸੀਂ U P I payment ਅਗਰ ਦੋ ਹਜ਼ਾਰ ਰੁਪਏ ਤੋਂ ਉੱਪਰ ਕਰੋਗੇ ਤਾਂ ਤੁਹਾਨੂੰ ਉਸ ਦੇ ਉੱਪਰ G S T ਦੇਣਾ ਪਵੇਗਾ। ਬਟ ਇਹ ਤਾਂ ਗਵਰਨਮੈਂਟ ਵੱਲੋਂ ਵੀ ਇਹ ਚੀਜ਼ ਕਹੀ ਗਈ ਹੈ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੋਣ ਵਾਲਾ, ਕਿਸੇ ਦੇ ਉੱਪਰ G S T ਲਾਗੂ ਨਹੀਂ ਹੋਵੇਗਾ ਤੇ ਉਹ ਤੁਹਾਡੀਆਂ ਜਿਹੜੀਆਂ ਪੇਮੈਂਟਸ ਨੇ ਤੁਸੀਂ ਉਹ ਕਰ ਸਕਦੇ ਹੋ ਜੋ ਤੁਹਾਨੂੰ ਅਲਾਓ ਨੇ। ਤਾਂ ਦੋ ਹਜ਼ਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ ਕਿ ਅਗਰ ਦੋ ਹਜ਼ਾਰ ਤੁਸੀਂ ਪੇ ਕਰੋਗੇ ਤਾਂ ਤੁਹਾਨੂੰ ਉਹਦੇ ਉੱਪਰ ਪਲੱਸ G S T ਦੇਣਾ ਪਵੇਗਾ। ਤੇ ਆਪਾਂ ਆਮ ਆਪਣੀ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਪੇਮੈਂਟਸ ਨੂੰ ਪ੍ਰਮੋਟ ਕਰ ਰਹੇ ਨੇ ਤੇ ਇਸ ਦਾ ਯੂਜ਼ ਵੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਕਰ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਚੀਜ਼ਾਂ ਸੁਖਾਲੀਆਂ ਨੇ ਕਿ ਇੱਕ ਤਾਂ ਇਹ ਸਿਕਿਉਰ ਬਹੁਤ ਆ, ਇਹਨਾਂ ਦੇ ਉੱਪਰ ਪਾਸਵਰਡ ਲੱਗੇ ਹੁੰਦੇ ਨੇ, ਪਾਸਵਰਡ ਦਿੱਤੇ ਬਗੈਰ ਟ੍ਰਾਂਜੈਕਸ਼ਨ ਹੋ ਨਹੀਂ ਸਕਦੀ। ਕਾਫੀ ਜ਼ਿਆਦਾ ਸਿਕਿਉਰ ਹੈ ਤੇ ਤੁਹਾਨੂੰ ਕੋਈ ਕੈਸ਼ ਆ ਜਿਹੜਾ ਉਹ ਕੈਰੀ ਨਹੀਂ ਕਰਨਾ ਪੈਂਦਾ। ਅਗਰ ਤੁਸੀਂ ਪਰਸ ਵੀ ਘਰ ਭੁੱਲ ਗਏ, ਤੁਹਾਡੇ ਕੋਲ ਇਹ ਇਸ ਤਰ੍ਹਾਂ ਦੀਆਂ ਐਪਸ ਨੇ ਤਾਂ ਤੁਸੀਂ ਆਪਦਾ ਮਤਲਬ ਆ ਜਿਹੜਾ ਉਹ ਪੂਰਾ ਕਰ ਸਕਦੇ ਹੋ। ਵੱਡੇ ਸ਼ਹਿਰਾਂ ਦੇ ਵਿੱਚ ਤਾਂ ਇਹ ਸਾਰੇ ਚੀਜ਼ਾਂ ਨੇ ਬੜੀਆਂ ਆਸਾਨੀ ਨਾਲ ਹੋ ਰਹੀਆਂ ਨੇ, ਬਟ ਆਪਾਂ ਆਪਣੇ ਪਿੰਡਾਂ ਵਿੱਚ ਵੀ ਦੇਖਦੇ ਹਾਂ ਕਿ ਇੱਥੇ ਵੀ ਕਾਫੀ ਸੁਖੱਲੇ ਢੰਗ ਨਾਲ, ਕਾਫੀ ਆਸਾਨੀ ਨਾਲ ਸਾਰੇ ਲੋਕ ਨੇ ਜਿਹੜੇ ਇਹਨਾਂ ਐਪਸ ਦੀ ਵਰਤੋਂ ਕਰਕੇ ਆਪਣਾ ਰੋਜ਼ਾਨਾ ਦਾ ਮਤਲਬ ਆ ਜਿਹੜਾ ਉਹ ਪੂਰਾ ਕਰ ਰਹੇ ਨੇ। ਤੁਸੀਂ ਦੇਖਦੇ ਹੋ ਕਿ ਆਮ ਆਪਣੇ ਪਿੰਡਾਂ ਦੇ ਵਿੱਚ ਵੀ, ਛੋਟੇ ਸ਼ਹਿਰਾਂ ਦੇ ਵਿੱਚ ਵੀ ਤੁਸੀਂ ਦੇਖੋ, ਰੇਹੜੀਆਂ ਵਾਲੇ ਨੇ, ਦੁਕਾਨਾਂ ਵਾਲੇ ਨੇ, ਤੁਸੀਂ ਛੋਟੇ ਟ੍ਰੇਡਰਸ ਨੇ, ਉਹ ਸਾਰੇ ਦੇ ਸਾਰੇ ਇਹਨਾਂ ਯੂ ਪੀ I apps ਦੀ ਵਰਤੋਂ ਕਰਦੇ ਨੇ। ਰੇਹੜੀ ਦੇ ਉੱਪਰ, ਦੁਕਾਨ ਦੇ ਉੱਪਰ ਤੁਸੀਂ ਦੇਖ ਸਕਦੇ ਕਿਊ ਆਰ ਕੋਡ ਆ, ਉਸ ਕਿਊ ਆਰ ਕੋਡ ਦੀ ਹੈਲਪ ਦੇ ਨਾਲ ਲੋਕ ਸਕੈਨ ਕਰਕੇ ਆਪਣੀਆਂ ਟ੍ਰਾਂਜੈਕਸ਼ਨਾਂ ਬੜੀਆਂ ਆਸਾਨੀ ਦੇ ਨਾਲ ਉਹਨਾਂ ਨੂੰ ਪਾਸ ਔਨ ਕਰ ਦਿੰਦੇ ਨੇ। ਆਪਾਂ ਇਹ ਸਾਰੀ ਗੱਲਬਾਤ ਤੋਂ ਇਹ ਸਮਝ ਸਕਦੇ ਹਾਂ ਕਿ ਇਹਦੇ ਵਿੱਚ ਕੋਈ ਮੁਸ਼ਕਲ ਨਹੀਂ, ਬਲਕਿ ਐਨ ਪੀ ਸੀ ਆਈ ਨੇ ਚੀਜ਼ਾਂ ਆਸਾਨ ਕੀਤੀਆਂ ਨੇ ਤਾਂ ਜੋ ਕਿਸੇ ਨੂੰ ਦਿੱਕਤ ਨਾ ਆਵੇ। ਸਿਰਫ ਉਹਨਾਂ ਨੇ ਆਪਣੇ ਸੌਫਟਵੇਅਰ ਉੱਪਰੋਂ ਓਵਰਲੋਡ ਹਟਾਉਣ ਦੇ ਲਈ ਇਹ ਸਾਰੀਆਂ ਸਕੀਮਾਂ ਨੇ ਜਿਹੜੀਆਂ ਪਾਸ ਕਰੀਆਂ ਨੇ। ਇੱਕ ਨਾ ਧਿਆਨ ਰੱਖਣਾ ਉਹ ਇਹ ਨੇ ਕਿ ਸਭ ਤੋਂ ਪਹਿਲਾਂ ਤਾਂ ਕਿ ਤੁਸੀਂ ਬੈਲੈਂਸ ਚੈੱਕ ਆ ਜਿਹੜਾ ਪੰਜਾਹ ਤੋਂ ਵੱਧ ਵਾਰੀ ਨਹੀਂ ਕਰਨਾ, ਉਸ ਤੋਂ ਘੱਟ ਹੀ ਤੁਸੀਂ ਵਰਤੋਂ ਕਰਨੀ। ਦੂਸਰਾ ਕਿ ਤੁਸੀਂ ਆਟੋ ਪੇਮੈਂਟਸ ਨੇ ਜਿਹੜੇ, ਉਹਨਾਂ ਦਾ ਟਾਈਮ ਸਲੋਟ ਆ ਜਿਹੜਾ ਉਹ ਨੋਟ ਕਰਕੇ ਰੱਖਣਾ ਤਾਂ ਜੋ ਤੁਹਾਡਾ ਕੰਮ ਆ ਜਿਹੜਾ ਉਹ ਲੇਟ ਨਾ ਹੋਵੇ, ਤੁਸੀਂ ਟਾਈਮ ਤੇ ਆਪਣੇ ਉਸ ਸਲੋਟ ਦੇ ਵਿੱਚ ਪੇਮੈਂਟਸ ਨੇ ਜਿਹੜੀਆਂ ਉਹ ਕਰ ਸਕੋ। ਤੇ ਦੋ ਹਜ਼ਾਰ ਤੋਂ ਉੱਪਰ ਟ੍ਰਾਂਜੈਕਸ਼ਨ ਦੇ ਉੱਪਰ ਕੋਈ ਵੀ ਜੀ ਐਸ ਟੀ ਕੋਈ ਲਾਗੂ ਨਹੀਂ ਹੈ। ਤੇ ਚੌਥੀ ਚੀਜ਼ ਦਾ ਖਿਆਲ ਰੱਖਣਾ ਹੈ ਕਿ ਅਗਰ ਤੁਹਾਨੂੰ ਕੋਈ ਵੀ ਪੇਮੈਂਟਸ ਦੇ ਬਾਰੇ ਜਾਂ ਯੂ ਪੀ I apps ਦੇ ਬਾਰੇ 'ਚ ਕੋਈ ਜਾਣਕਾਰੀ ਚਾਹੀਦੀ ਤਾਂ ਐਨ ਪੀ ਸੀ ਆਈ ਦੇ ਦੀ ਵੈਬਸਾਈਟ ਜਾਂ ਫਿਰ ਉਹਨਾਂ ਦੇ ਐਪ ਨੂੰ ਵਰਤ ਕੇ ਤੁਸੀਂ ਉਹਨਾਂ ਦੀ ਅਪ ਟੂ ਡੇਟ ਜਾਣਕਾਰੀ ਰੱਖ ਸਕਦੇ ਹੋ। ਪੰਜਵੇਂ ਨੰਬਰ ਤੇ ਕਿ ਤੁਸੀਂ ਜੋ ਵੀ ਐਪ ਯੂਜ਼ ਕਰਦੇ ਹੋ ਉਸ ਨੂੰ ਅਪਡੇਟ ਜ਼ਰੂਰ ਰੱਖੋ। ਤਾਂ ਇਸ ਜਾਣਕਾਰੀ ਦੇ ਨਾਲ ਆਪਣੀ ਅੱਜ ਦੀ ਵੀਡੀਓ ਜਿਹੜੀ ਉਹ ਖਤਮ ਕਰਨ ਲੱਗਿਆ। ਧੰਨਵਾਦ ਆਪ ਸਭ ਦਾ ਵੀਡੀਓ ਦੇ ਅੰਤ ਤੱਕ ਬਣਨ ਦੇ ਲਈ। Thank you.